ਜੋ ਇਸ ਵੇਲੇ ਕੁਝ ਸਿਆਸੀ ਲੀਡਰ ਕਰ ਰਹੇ ਨੇ, ਆਪਣੀ ਪਾਰਟੀ ਬਦਲ ਕੇ ਚੁਣੇ ਕਿਸੇ ਪਾਰਟੀ ਵੱਲੋਂ ਜਾਂਦੇ ਆ, ਬਾਅਦ 'ਚ ਸ਼ਾਮਲ ਦੂਜੀ ਪਾਰਟੀ 'ਚ ਹੋ ਜਾਂਦੇ ਆ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਨਿੱਜੀ ਮੁਫਾਦ ਮਿਲ ਸਕੇ। ਇਹ ਜੋ ਹੋ ਰਿਹਾ ਵਾ, ਇਹ ਸਾਡੀ ਜਮਹੂਰੀਅਤ ਦੇ ਉੱਤੇ ਬਹੁਤ ਵੱਡਾ ਇੱਕ ਧੱਬਾ ਵਾ, ਇਹ ਮੇਰਾ ਮੰਨਣਾ ਵਾ। ਇਸ ਮੈਨੂੰ ਯਾਦ ਆ, ਇਹ ਸ਼ੁਰੂਆਤ 1967-68 ਦੇ ਵਿੱਚ ਹੋਈ, ਜਿਸ ਵੇਲੇ ਆਇਆ ਰਾਮ ਗਇਆ ਰਾਮ ਦੀ ਜਿਹੜਾ ਕਹਾਵਤ ਬਣੀ। ਉਸ ਵੇਲੇ 1967 ਤੋਂ ਲੈ ਕੇ 1971 ਜਾਂ ਇਹਨਾਂ ਦੋਵਾਂ ਇਲੈਕਸ਼ਨਾਂ ਨੂੰ ਮਿਲਾ ਕੇ ਟੋਟਲ ਜਿਹੜੇ 4000 ਐਮਪੀ ਐਮਐਲਏ ਚੁਣੇ ਗਏ ਸਾਰੇ ਮੁਲਕ ਦੇ ਵਿੱਚ, ਉਹਨਾਂ ਚੋਂ ਆਲਮੋਸਟ 50% ਲੋਕਾਂ ਨੇ ਆਪਣੀ ਪਾਰਟੀ ਡਿਫੈਕਟ ਕਰ ਲਈ, ਇੱਕ ਪਾਰਟੀ ਤੋਂ ਦੂਜੀ ਪਾਰਟੀ ਚਲੇ ਗਏ। ਸੋ ਉਸ ਵੇਲੇ ਲੱਗਾ ਕਿ ਕੁਝ ਨਾ ਕੁਝ ਕਰਨ ਦੀ ਲੋੜ ਆ। ਫਿਰ ਆਲਮੋਸਟ 10-15 ਸਾਲ ਇਹਦੇ ਤੇ ਵਿਚਾਰ ਹੁੰਦਾ ਰਿਹਾ ਔਰ ਫਿਰ ਫਾਈਨਲੀ 1985 ਦੇ ਵਿੱਚ ਸੰਵਿਧਾਨ ਦੀ 52ਵੀਂ ਅਮੈਂਡਮੈਂਟ, ਸੋਧ ਲਿਆਂਦੀ ਗਈ, 52nd amendment, ਜਿਹਦੇ ਤਹਿਤ ਇਹ ਕਾਨੂੰਨ ਬਣਿਆ ਕਿ ਤੁਸੀਂ ਪਾਰਟੀ ਨਹੀਂ ਛੱਡ ਕੇ ਦੂਜੀ ਪਾਰਟੀ ਇਸ ਤਰ੍ਹਾਂ ਜੁਆਇਨ ਨਹੀਂ ਕਰ ਸਕਦੇ ਜਿਵੇਂ ਹੋ ਰਿਹਾ ਸੀ। ਪਰ ਫਿਰ ਵੀ ਕਿਉਂਕਿ ਉੱਥੇ 1/3 ਦਾ ਰੂਲ ਸੀ, ਫਿਰ ਵੀ ਪਾਰਟੀਆਂ ਬਦਲਦੇ ਰਹੇ। ਪਰ ਬਾਅਦ ਦੇ ਵਿੱਚ 2003 ਦੇ ਵਿੱਚ ਫਿਰ 91st amendment ਆਈ, 91ਵੀਂ ਸੋਧ ਸੰਵਿਧਾਨ ਦੇ ਵਿੱਚ। ਉਹਦੇ ਮੁਤਾਬਕ ਰੂਲ ਬਣਿਆ ਕਿ 2/3 ਜੇ ਲੋਕ ਪਾਰਟੀ ਛੱਡਦੇ ਆ ਤੇ ਫਿਰ ਉਹ ਵਾਜਿਬ ਸਮਝਿਆ ਜਾਊਗਾ, ਉਸ ਤੋਂ ਘੱਟ ਨਹੀਂ। ਸੋ ਇਹ ਉਦਾਹਰਨ ਵਜੋਂ ਜਿਵੇਂ ਹੁਣ ਅਕਾਲੀ ਦਲ ਦੇ 3 ਐਮਐਲਏ ਨੇ ਤੇ ਜੇ ਪਾਰਟੀ ਛੱਡਣੀ ਹੋਵੇ ਤੇ ਘੱਟੋ ਘੱਟ 2 ਐਮਐਲਏ ਪਾਰਟੀ ਛੱਡ ਕੇ ਜਾਣਗੇ ਤੇ ਉਹਨਾਂ ਦੀ ਜਿਹੜੀ ਡਿਫੈਕਸ਼ਨ ਆ ਜਾਂ ਉਹਨਾਂ ਦੇ ਪਾਰਟੀ ਬਦਲਣ ਦਾ ਜਿਹੜਾ ਰੁਝਾਨ ਆ, ਉਹਨੂੰ ਵੈਲਿਡ ਸਮਝਿਆ ਜਾਊ, ਸਹੀ ਸਮਝਿਆ ਜਾਊਗਾ। ਇਸ ਕੇਸ ਦੇ ਵਿੱਚ ਕਿਉਂਕਿ ਇੱਕੋ ਹੀ ਐਮਐਲਏ ਛੱਡ ਕੇ ਗਿਆ ਵਾ, ਸੋ ਇਹ ਸੰਵਿਧਾਨਿਕ ਤੌਰ ਤੇ ਇਹ ਜਿਹੜੀ 10ਵਾਂ ਸ਼ਡਿਊਲ ਹੈ ਸੋਧ ਸੰਵਿਧਾਨ ਦਾ, ਉਹਦੀ ਉਲੰਘਣਾ ਵਾ। ਸੋ ਉਹਦੇ ਤਹਿਤ ਇਹਨਾਂ ਨੂੰ ਡਿਸਕੁਆਲੀਫਾਈ ਕਰਨਾ ਚਾਹੀਦਾ। ਪਰ ਸਵਾਲ ਇਹ ਹੈ ਵੀ ਡਿਸਕੁਆਲੀਫਾਈ ਕਰੇ ਕੌਣ? ਇਹ ਅਧਿਕਾਰ ਟੋਟਲ ਤੇ ਟੋਟਲ ਅਧਿਕਾਰ ਜਿਹੜਾ ਵਾ ਉਹ ਸਪੀਕਰ ਦੇ ਕੋਲ ਹੈ ਔਰ ਸਪੀਕਰ ਜਿਹੜੇ ਨੇ ਉਹ ਰੂਲਿੰਗ ਪਾਰਟੀ ਦੇ ਹੁੰਦੇ ਆ। ਸੋ ਜੋ ਸਰਕਾਰ ਨੂੰ ਸੂਟ ਕਰਦਾ ਉਹ ਉਹਦੇ ਤਹਿਤ ਹੀ ਚੱਲਦੇ ਆ। ਹੁਣ ਜਿਵੇਂ ਹਿਮਾਚਲ ਪ੍ਰਦੇਸ਼ ਦਾ ਐਗਜ਼ਾਮਪਲ ਹੁਣੇ ਸੁਰਿੰਦਰਪਾਲ ਨੇ ਦਿੱਤਾ, ਜਿਹੜੇ ਸਾਬਕਾ ਸਪੀਕਰ ਨੇ ਵਿਧਾਨ ਸਭਾ ਦੇ ਔਰ ਸਾਬਕਾ ਸੈਕਟਰੀ ਨੇ ਵਿਧਾਨ ਸਭਾ ਦੇ, ਔਰ ਉਹਨਾਂ ਨੇ ਕਿਹਾ ਕਿ ਹਿਮਾਚਲ 'ਚ ਵੇਖੋ ਕਿਵੇਂ ਉਹਨਾਂ ਨੂੰ ਡਿਸਕੁਆਲੀਫਾਈ ਕਰਤਾ। ਉਹ ਇਸ ਕਰਕੇ ਕਿਉਂਕਿ ਉੱਥੇ ਉਹ ਸੂਟ ਕਰਦਾ ਸੀ, ਸਰਕਾਰ ਨੂੰ ਸੂਟ ਕਰਦਾ ਸੀ ਵੀ ਇਹਨਾਂ ਨੂੰ ਬਾਹਰ ਕੱਢਤਾ ਜਾਵੇ। ਜਿੱਥੇ ਸੂਟ ਨਹੀਂ ਕਰਦਾ ਉੱਥੇ ਜੇ ਜ਼ਿਮਨੀ ਚੋਣ ਨਹੀਂ ਚਾਹੁੰਦੇ ਸਰਕਾਰ ਜਿਹੜੀ ਆ ਉੱਤੇ ਕੋਈ ਕਾਰਵਾਈ ਨਹੀਂ ਕਰਦੀ। ਪੰਜਾਬ 'ਚ ਆਪਾਂ ਵੇਖਿਆ ਹੀ ਹੈ, ਕਈ ਲੋਕਾਂ ਜਿਨ੍ਹਾਂ ਨੇ ਪਾਰਟੀ ਛੱਡੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਇੱਥੇ ਵੀ ਜਦੋਂ ਸੂਟ ਕਰਦਾ ਵਾ ਤੁਸੀਂ ਉਦੋਂ ਪਾਰਟੀ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੰਦੇ, ਜੇ ਨਹੀਂ ਸੂਟ ਕਰਦਾ ਤੇ ਉਹਨਾਂ ਨੂੰ ਦੁਬਾਰਾ ਤੇ ਦੁਬਾਰਾ ਤਰੀਕ ਦਿੱਤੀ ਜਾਂਦੀ ਹੈ। ਇਸੇ ਕਰਕੇ ਸੁਪਰੀਮ ਕੋਰਟ ਨੇ 2020-21 ਦੇ ਵਿੱਚ ਜਿਹੜਾ ਮਨੀਪੁਰ ਦਾ ਇੱਕ ਕੇਸ ਆਇਆ ਸੀ ਉਹਨਾਂ ਦੇ ਸਾਹਮਣੇ, ਉਹਦੇ ਤੇ ਬਹੁਤ ਅਹਿਮ ਫੈਸਲਾ ਉਹਨਾਂ ਨੇ ਦਿੱਤਾ।
ਉਹਨਾਂ ਨੇ ਕਿਹਾ ਕਿ ਇਹਦਾ ਫੈਸਲਾ ਕਿ ਕਿਸੇ ਨੂੰ ਡਿਸਕੁਆਲੀਫਾਈ, ਜਿਹੜਾ ਐਮਐਲਏ ਪਾਰਟੀ ਛੱਡਦਾ ਜਾਂ ਐਮਪੀ ਪਾਰਟੀ ਛੱਡਦਾ ਵਾ, ਉਹਨੂੰ ਅਯੋਗ ਅਯੋਜਿਤ ਕਰ ਦੇਣਾ ਚਾਹੀਦਾ ਵਾ, ਠਹਿਰਾਉਣਾ ਚਾਹੀਦਾ ਕਿ ਨਹੀਂ, ਇਹ ਫੈਸਲਾ ਸਪੀਕਰ ਕੋਲ ਨਹੀਂ, ਕਿਸੇ ਟ੍ਰਿਬਿਊਨਲ ਕੋਲ ਹੋਣਾ ਚਾਹੀਦਾ ਜਿਹੜੀ ਇੰਡੀਪੈਂਡੈਂਟ ਹੋਵੇ। ਜਿਵੇਂ ਕੋਰਟਸ ਇੰਡੀਪੈਂਡੈਂਟ ਹਨ, ਹੋਣੇ ਤੇ ਚਾਹੀਦੇ ਐਟਲੀਸਟ, ਨਹੀਂ ਵੀ ਹਨ, ਉਸੇ ਤਰ੍ਹਾਂ ਟ੍ਰਿਬਿਊਨਲ ਇਹ ਫੈਸਲਾ ਕਰੇ, ਨਾ ਕਿ ਸਪੀਕਰ। ਮੈਂ ਇਹਦੇ ਨਾਲ ਬਿਲਕੁਲ ਸਹਿਮਤ ਹਾਂ। ਜਿੰਨਾ ਚਿਰ ਤੱਕ ਇਹ ਟ੍ਰਿਬਿਊਨਲ ਨਹੀਂ ਫੈਸਲਾ ਕਰਦਾ, ਇਹ ਅਧਿਕਾਰ ਸਪੀਕਰ ਕੋਲ ਰਹਿੰਦੇ ਨੇ, ਇਹ ਦਲ ਬਦਲੂਆਂ ਦਾ ਰੁਝਾਨ ਜਿਹੜਾ ਵਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਬੜੀ ਮੰਦਭਾਗੀ ਗੱਲ ਹੈ, ਪਰ ਇਹ ਇੱਕ ਅਸਲੀਅਤ ਹੈ।